ਛੱਡ ਮੇਰੀ ਬਾਹ ਤੇ ਨਹੀਂ ਆਪਣਾ ਹਿਸਾਬ ਲਾ ਲਈ ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ ਕੇ ਕੋਈ ਜੜਾ ਹੋਇਆ ਸੀ ਹਗਾਮਾ ਹਨਾ ਤੇ ਉਹਦੇ ਵਿੱਚ ਇੱਕ ਭੈਣ ਨੇ ਕਿਹਾ ਸੀ ਆ ਵੀ ਛੱਡ ਮੇਰੀ ਬਾਹ ਨਹੀਂ ਆਪਣਾ ਹਿਸਾਬ ਲਾ ਲਈ ਭੈਣੇ ਤੈਨੂੰ ਸਲੂਟ ਹੈ ਤੂੰ ਜੌਂਦੀ ਬਾਜ਼ੀ ਰਹੇ ਵਹਿਗਰ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੀ ਬਸ ਮੈਂ ਮੇਰੀ ਛੋਟੀ ਭੈਣ ਦੇ ਨੂੰ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਣੀ ਡਿਊਟੀ ਤੇ ਹੈ ਸਰਕਾਰੀ ਮਲਾਜਮ ਜਿਹੜਾ ਮਰਜ਼ੀ ਤੁਹਾਡੀ ਇੱਕ ਪੁਲਿਸ ਵਾਲੀ ਕੁੜੀ ਨੇ ਵਾਹ ਵੜੀ ਲੈਡੀ ਕਨਸਟੇਬਲ ਨੇ ਹਨਾ ਉਹਨੇ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਜਗ੍ਹਾ ਤੇ ਸਹੀ ਹੋ ਉਹ ਆਪਣੀ ਜਗ੍ਹਾ ਸਹੀ ਹੈ ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਪੰਜਾਬ ਦੀ ਸ਼ੇਰ ਨਹੀਂ ਠੀਕ ਹੈ ਤੁਹਾਡੇ ਵਰਗੇ ਕੁੜੀਆਂ ਹੋਣੇ ਚਾਹੀਦੇ ਨੇ ਆਪਣਾ ਹੱਕ ਲੜਨ ਲਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜਾ ਪੁਰਸ਼ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ ਹੈ ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਜੇ ਆਪਣੀ ਡਿਊਟੀ 'ਚ ਅਣਗਹਿਲੀ ਕਰਦਾ ਤਾਂ ਉਹਤੇ ਵੀ ਕਾਰਵਾਈ ਹੋ ਜਾਂਦੀ ਉਹ ਭੈਣ ਨੇ ਆਪਣੀ ਡਿਊਟੀ ਨਿਭਾਈ ਐ ਤੁਹਾਨੂੰ ਰੋਕਿਆ ਕਿ ਤੁਸੀਂ ਆਪਣੀ ਨਿਭਾਈ ਐ ਜਿਹੜੀ ਗੱਲ ਹੈਗੀ ਜੀ ਵੀ ਛੱਡ ਮੇਰੀ ਬਾਹ ਆਪਣਾ ਹਿਸਾਬ ਲੈ ਲਈ ਛੇ ਮੇਰੀ ਛੋਟੀਏ ਭੈਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਭੈਣੇ ਮਾੜਾ ਕੰਮ ਹੋ ਜਾਣਾ ਸੀ ਕਿਉਂਕਿ ਬਾਅਦ ਵਿੱਚ ਕੋਈ ਨਹੀਂ ਖੜਦਾ ਤੁਹਾਡੇ ਨਾਲ ਇੱਕ ਭਲੇਖੇ ਦੇ ਇੱਕ ਵਹਿਮ ਨੇ ਕਦੇ ਵੀ ਪੰਪਾਂ ਜਣਾ ਹੀ ਕੇ ਦੇ ਜੇ ਕਦੋਂ ਉੱਤੇ ਵਰਦੀ ਜੇ ਤੇ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਜਾਂ ਵਰਦੀ ਪਾੜ ਜਾਂਦੀ ਤਾਂ ਭੈਣੇ ਕਾਫੀ ਵੱਡਾ ਕੰਮ ਹੋ ਜਾਣਾ ਸੀ ਬਹੁਤ ਕੰਮ ਖਰਾਬ ਹੋ ਜਾਂਦਾ ਚਰ ਮੈਂ ਬਹਿ ਰੋਗਿਆ ਦੱਸ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਟਾਰ ਬਣੇ ਚਾਹੇ ਰਾਜਨੀਤੀ ਵਿੱਚ ਜਾਵੇ ਜੋ ਮਰਜ਼ੀ ਕਰੇ ਪਰ ਇੰਨਾ ਧਿਆਰ ਕੀ ਭੈਣ ਮੇਰੀ ਆਪ ਦਾ ਭਵਿੱਖ ਖਾਦਰੇ ਜਿਨਾ ਪਾਰੇ ਪੰਪਾ ਜਾ ਕੇ ਕਦੇ ਪੁਰਸ਼ ਨਾਲ ਹੱਥੋਂ ਭੈਣਾ ਨਹੀਂ ਬਸ ਇੰਨੀ ਕੁ ਮਿਹਰਬਾਨੀ ਰੱਖੀ ਬਾਕੀ ਤੂੰ ਰਾਜੀ ਦਾ ਖੁਸ਼ ਰਹਿ ਤੈਨੂੰ ਸਲੂਟ ਛੱਡ ਮੇਰੀ ਬਾਹ ਤੇ ਨਹੀਂ ਆਪਣਾ ਹਿਸਾਬ ਲਾ ਲਈ ਇਹ ਪਿਛਲੇ ਦਿਨਾਂ ਵਿੱਚ ਯੂਨੀਵਰਸਿਟੀ 'ਕੋਈ ਜਿਹੜਾ ਹੋਇਆ ਸੀ ਹਗਾਮਾ ਹਨਾ ਤੇ ਉਹਦੇ ਵਿੱਚ ਇੱਕ ਭੈਣ ਨੇ ਕਿਹਾ ਸੀ ਆ ਵੀ ਛੱਡ ਮੇਰੀ ਬਾਹ ਨਈ ਆਪਣਾ ਹਸਾਲ ਆਣੀ ਭੈਣੇ ਤੈਨੂੰ ਸਲੂਟ ਹੈ ਤੂੰ ਜਿਉਂਦੀ ਬਾਦੀ ਰਹੇ ਵਾਹਿਗੁਰੂ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਬਸ ਮੈਂ ਮੇਰੀ ਛੋਟੀ ਭੈਣ ਦੇ ਇੱਕ ਗੱਲ ਕਹੂੰਗਾ ਕਿ ਜਦੋਂ ਕੋਈ ਬੰਦਾ ਆਪਣੀ ਡਿਊਟੀ ਤੇ ਹੈ ਸਰਕਾਰੀ ਮੁਲਾਜ਼ਮ ਜਿਹੜਾ ਮਰਜੀ ਹੋਵੇ ਹੈਨਾ ਤੁਹਾਡੇ ਇੱਕ ਪੁਲਿਸ ਵਾਲੀ ਕੁੜੀ ਨੇ ਵਾਹ ਵੜੀ ਲੈਡੀ ਕਾਂਸਟੇਬਲ ਨੇ ਹੈਨਾ ਉਹਨੇ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਡਿਊਟੀ ਨਿਭਾਈ ਹੈ ਤੁਸੀਂ ਆਪਣੀ ਜਗ੍ਹਾ ਤੇ ਸਹੀ ਹੋ ਉਹ ਆਪਣੀ ਜਗ੍ਹਾ ਸਹੀ ਹੈ ਤੁਹਾਨੂੰ ਲੋਕਾਂ ਨੇ ਬਹੁਤ ਐਪਰੀਸ਼ੀਏਟ ਕੀਤਾ ਪੰਜਾਬ ਦੀ ਸ਼ੇਰਨੀ ਠੀਕ ਹੈ ਤੁਹਾਡੇ ਵਰਗੇ ਕੁੜੀਆਂ ਹੋਣੇ ਚਾਹੀਦੇ ਨੇ ਆਪਣਾ ਹੱਕ ਲੜਨ ਲਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜਾ ਪੁਰਸ਼ ਮੁਲਾਜ਼ਮ ਮੌਕੇ ਤੇ ਡਿਊਟੀ ਕਰ ਰਿਹਾ ਹੈ ਉਹਦੀ ਮੌਕੇ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿਉਂਕਿ ਜੇ ਆਪਦੀ ਡਿਊਟੀ 'ਚ ਅਣਗਹਿਲੀ ਕਰਦਾ ਤਾਂ ਉਹਤੇ ਵੀ ਕਾਰਵਾਈ ਹੋ ਜਾਂਦੀ ਹੈ ਉਹ ਭੈਣ ਨੇ ਆਪਣੀ ਡਿਊਟੀ ਨਿਭਾਈ ਹੈ ਤੁਹਾਨੂੰ ਰੋਕਿਆ ਤੇ ਤੁਸੀਂ ਆਪਣੀ ਨਿਭਾਈ ਹੈ ਜਿਹੜੀ ਗੱਲ ਹੈਗੀ ਜੀ ਵੀ ਛੱਡ ਮੇਰੀ ਬਾਹ ਆਪਣਾ ਹਸਾਬ ਲੈਦੀ ਕਿ ਇਹ ਮੇਰੀ ਛੋਟੀਏ ਪਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਪਣੇ ਮਾੜਾ ਕੰਮ ਹੋ ਜਾਣਾ ਸੀ ਯਾਰ ਕਿਉਂਕਿ ਬਾਅਦ ਵਿੱਚ ਕੋਈ ਨਹੀਂ ਖੜਦਾ ਉਹ ਨਾਲ ਇੱਕ ਭਲੇਖੇ ਨੇ ਇੱਕ ਵਹਿਮ ਨੇ ਕਦੇ ਵੀ ਪੰਪਾਂ ਜਾ ਨਹੀਂ ਕੇਦੇ ਜੇਕਰ ਦੂਤ ਤੇ ਵਰਦੀ ਜੇ ਤੇ ਉਹਦੇ ਨਾਲ ਹੱਥੋ ਪਾਈ ਹੋ ਜਾਂਦੀ ਜਾਂ ਵਰਦੀ ਪਾੜੀਆਂ ਦੀ ਤਾਂ ਪਣੇ ਕਾਫੀ ਵੱਡਾ ਕੰਮ ਹੋ ਜਾਣਾ ਸੀ ਬਹੁਤ ਕੰਮ ਖਰਾਬ ਹੋ ਜਾਂਦਾ ਯਾਰ ਮੈਂ ਬਹਿਰੂ ਅੱਗੇ ਅਰਦਾਸ ਕਰਦਾ ਕਿ ਤੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੀ ਸਟਾਰ ਬਣੇ ਜੇ ਰਾਜਨੀਤੀ ਵਿੱਚ ਜਾਵੇਂ ਜੋ ਮਰਜ਼ੀ ਕਰੇ ਪਰ ਇਹਨਾਂ ਤੇ ਹਰ ਕੀ ਭੈਣ ਮੇਰੀ ਆਪ ਦਾ ਭਵਿਕਾ ਖਾਦਰੇ ਜਨਾ ਪਾਰੇ ਪੰਪਾਂ ਜਾ ਕੇ ਕਦੇ ਪੁਰਸ ਨਾਲ ਹੱਥੋਂ ਭੈਣਾ ਨਹੀਂ ਬਸ ਇੰਨੀ ਕੁ ਮਿਹਰਬਾਨੀ ਰੱਖੀ ਬਾਕੀ ਤੂੰ ਰਾਜੀ ਦਾ ਖੁਸ਼ ਰਹਿ ਤੈਨੂੰ ਸਲੂਟ